ਜਿੰਦਾਬਾਦ ਮੁਰਦਾਬਾਦ ਮੁਰਦਾਬਾਦ ਬਿਜਲੀ ਬੋਰਡ ਦੀ ਕਜੀਆ ਮਰੇਜਮ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਸਾਡਾ ਇੱਕਾ ਜਿੰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 ਜੀ ਪ੍ਰਧਾਨ ਸਾਹਿਬ ਨੇ ਚਾਹਤੀਗਾ ਜੇ ਇਹ ਹੜਤਾਲ 12 ਤਰੀਕ ਤੋਂ ਬਾਅਦ ਕਾਂ ਵਾਦੀ ਆ ਤਾਂ ਸੀਐਚਵੀਸੀ ਐਚਏਸੀਐਚ ਡਬਲਯੂ ਸਾਰੇ ਠੇਕਾ ਮਜ਼ਦਮ ਸਮੂਹ ਛੁੱਟੀ ਦੇ ਜਾਣਗੇ ਇਹ ਸਾਡੇ ਕੋਲ ਚਿੱਠੀਆਂ ਆ ਗਈਆਂ ਆ ਸ਼ਹਿਰ ਤਾਲ ਕਾਂ ਵਾਦੀ ਆ ਅਸੀਂ ਪੂਰਾ ਸਹਿਯੋਗ ਦੇਵਾਂਗੇ ਜੀ ਧੰਨਵਾਦ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਪੰਜਾਬ ਐਂਟ੍ਰਾਸਟੋ ਠੇਕਾ ਜੁਨੀਨ ਪੰਜਾਬ ਵੱਲੋਂ ਅੱਜ ਸਬੰਧਪਦਾਨ ਬਲਹਾਰ ਜੀ ਵੱਲੋਂ ਸਾਨੂੰ ਮੈਸੇਜ ਲੱਗਾ ਸੀ ਕਿ ਜਿਹੜੇ ਆਪਣੇ ਜੁਨੀਨਾਂ ਸਰਕਾਰ ਵਿਰੁੱਧ ਅੰਗਿਤੀਆਂ ਪੁਣਾ ਰਹੀ ਆ ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਚ ਉਤਰੀਆਂ ਹੋਈਆਂ ਉਹਨਾਂ ਦਾ ਸਮੂਲੀਅਤ ਕਰਨ ਲਈ ਅੱਜ 2 ਘੰਟੇ ਲਈ ਅਸੀਂ ਅਗਰਨਾਗਰ ਮੰਡਲ ਵਿੱਚ ਪਹੁੰਚੇ ਆ ਅਸੀਂ ਅੱਗੇ ਵੀ ਕਿੰਨੇ 12:30 ਤੋਂ ਬਾਅਦ ਜੇ ਇਹ ਹੜਤਾਲਗਾ ਸਟੈਂਡ ਹੁੰਦੀ ਹੈ ਅਸੀਂ ਵੀ ਇਹਨਾਂ ਦਾ ਡਟ ਕੇ ਮੁਕਾਬਲਾ ਟਾਟਟ ਕੇ ਸੰਯੋਗਤ ਰਵਾਂਗੇ ਇੰਨੇ ਬਾਅਦ ਕਰਦੇ ਧੰਨਵਾਦ ਐਸੋਸੀਏਸ਼ਨ ਦੇ ਸੱਦੇ ਤੇ ਅੱਜ ਅਸੀਂ 10 ਤੋਂ ਲੈ ਕੇ 12 ਤੱਕ ਮਸਲੀ ਭਰੀ ਉਸ ਦੇ ਸਬੰਧ ਵਿੱਚ ਵਕ ਵਕ ਦਫ਼ਤਰਾਂ ਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਸਬੰਧ ਵਿੱਚ ਅੱਜ ਅਸੀਂ ਅਗਰਨਗਰ ਮੰਡਲ ਵਿੱਚ ਰੈਲੀ ਕੀਤੀ ਹੈ ਤੇ ਪੰਜਾਬ ਸਰਕਾਰ ਦੇ ਜਮ ਕੇ ਨਾਅਰੇ ਵੱਜ ਕੀਤੇ ਕਿਉਂਕਿ ਪੰਜਾਬ ਸਰਕਾਰ ਜਦੋਂ ਦੀ ਆਈ ਹੈ ਇਹਨਾਂ ਨੇ ਲਾਜਾਂ ਤੋਂ ਬਗੈਰ ਕੁਝ ਨਹੀਂ ਦਿੱਤਾ ਕਈ ਮੀਟਿੰਗਾਂ ਹੋ ਚੁੱਕੀਆਂ ਨੇ ਸਿਰਫ ਲਾਰੇ ਲਾਉਂਦਾ ਕਰਦਾ ਕੁਝ ਨਹੀਂ ਕਿ ਅਸੀਂ ਬੀੜੀ ਮੰਤਰੀ ਦੇ ਕੋਠੇ ਜਾ ਕੇਰਾਉ ਕਰਕੇ ਆਏ ਹਾਂ ਉਸ ਤੋਂ ਬਾਅਦ 5 ਤਰੀਕ ਦੀ ਮੀਟਿੰਗ ਦਿੱਤੀ ਉਹਦੇ ਵਿੱਚ ਕੋਈ ਮਸਲਾ ਨਹੀਂ ਹੱਲ ਹੋਇਆ ਇਸ ਤੋਂ ਬਾਅਦ ਸਾਂਝੇ ਫੋਰਮ ਵੱਲੋਂ ਚੰਡੀਗੜ੍ਹ ਵਿਖੇ ਵਿਸਾਲ ਧਰਨਾ ਦਿੱਤਾ ਗਿਆ ਜਿਸ ਦੇ ਸਬੰਧ ਵਿੱਚ 18 ਬੰਦਿਆਂ ਦੇ ਇਹਨਾਂ ਨੇ ਸਰਪ ਪੰਜਾਬ ਸਰਕਾਰ ਨੇ ਪਰਚੇ ਦਰਜ ਕਰਤੇ ਆ ਅਤੇ ਉਸ ਤੋਂ ਬਾਅਦ 12 ਤਰੀਕ ਦੀ ਮੀਟਿੰਗ ਦੀ 10 ਤਰੀਕ ਦੀ ਮੀਟਿੰਗ ਦਿੱਤੀ ਜਦੋਂ ਪਹਿਲਾਂ ਪਰਚੇ ਦਰਜ ਕਰਦੇ ਫਿਰ ਮੀਟਿੰਗ ਦੇਣ ਦਾ ਕੀ ਮਕਸਦ ਆ ਉਹ ਵੀ ਨਹੀਂ ਜ਼ੁਬਾਨ ਤੇ ਪੂਰਾ ਉਤਰਿਆ ਉਸ ਤੋਂ ਬਾਅਦ 12 ਦੀ ਦਿੱਤੀ ਆ ਹੁਣ ਪਤਾ ਨਹੀਂ 12 ਨੂੰ ਕਰਦਾ ਕਿ ਕੀ ਕਰਦਾ ਉਹ ਜਿਹੜਾ ਜਿਹੜਾ ਸਾਡਾ ਮੁੱਖ ਮੰਤਰੀ ਹੈ ਉਹ ਸ਼ਰਾਬੀ ਹੈ ਸ਼ਰਾਬੀ ਬੰਦੇ ਦਾ ਕਿੰਨਾ ਕੁ ਵਿਸ਼ਵਾਸ ਕੀਤਾ ਜਾ ਸਕਦਾ ਹੈ ਉਹਨਾਂ ਦੇ ਤੇ ਘਰ ਦੇ ਵਿਸ਼ਵਾਸ ਨਹੀਂ ਕਰਦੇ ਅਸੀਂ ਕੀ ਕਰਾਂਗੇ ਇਹਨੀਆਂ ਗੱਲਾਂ ਕਹਿੰਦਾ ਹੋਇਆ ਕਿ ਮਾਦਾ ਜਾ ਚੱਕਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਮੈਂ ਰਜਿੰਦਰ ਸਿੰਘ ਅਗਰਨਗਰ ਡਿਵੀਜ਼ਨ ਤੋਂ ਟੈਕਨੀਕਲ ਸਰਵਰ ਜੂਨੀਅਰ ਇੱਕ ਪਲਾਮੰਟ ਤੇ ਜੇ ਕੌਂਸਲ ਦੇ ਸੱਦੇ ਤੇ ਜੇ ਆਸੋਸੀਏਸ਼ਨ ਦੇ ਸੱਦੇ ਤੇ ਦਿੱਤੀ ਮਾਸ ਲੀਵ ਦੇ ਸੰਬੰਧ ਵਿੱਚ ਸਾਡੀ ਸਬਡਿਵੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਮੰਦਿਆ ਨੇ ਮਾਸ ਲੀਵ ਪਰੀ ਹੈ ਤੇ ਜਿਹੜੇ ਮਾਸ ਲੀਵ ਵੱਲੋਂ ਰਹਿੰਦੇ ਨੇ ਅਸੀਂ ਵਿਸ਼ਵਾਸ ਦਿਵਾਉਂਦੇ ਆਂ ਵੀ ਉਹਨਾਂ ਤੋਂ ਵੀ ਅੱਜ ਮਾਸ ਲੀਵ ਦੇ ਫਾਰਮ ਪਰ ਹਵਾਲੇ ਜਾਣਗੇ ਤੇ ਵੱਧ ਤੋਂ ਵੱਧ ਸੰਘਰਸ਼ ਲੜਨ ਦੇ ਵਿੱਚ ਹੈਲਪ ਕੀਤੀ ਜਾਵੇਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੁਆਇੰਟ ਫੋਰਮ ਤੇ ਏਕਾ ਮੰਚ ਵੱਲੋਂ ਜੋ ਪ੍ਰੋਗਰਾਮ ਦਿੱਤੇ ਗਿਆ ਸੀ ਉਸੇ ਲੜੀ ਦੇ ਤਹਿਤ ਅਗਰਨਗਰ ਵਿਕੇ ਜਿਹੜਾ ਰੋਸ ਧਾਰਨਾ ਦਿੱਤਾ ਗਿਆ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਅਸੀਂ ਬੇਨਤੀ ਕਰਦੇ ਆਂ ਬਾਕੀ ਰਹਿੰਦੇ ਮੁਲਾਜ਼ਮਾਂ ਨੂੰ ਕਿ ਉਹ ਵੀ ਸਮੂਹਿਕ ਛੁੱਟੀ ਭਰ ਕੇ ਮੁਲਾਜ਼ਮਾਂ ਦਾ ਸਾਥ ਦੇਣ ਤੇ ਉੱਥੇ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਆਂ ਕਿ ਆਪਣਾ ਜਿਹੜਾ ਹੈ ਹੈਂਕੜ ਦਾ ਰਵਈਆ ਛੱਡ ਕੇ ਮੁਲਾਜ਼ਮਾਂ ਦੀਆਂ ਮੰਗੀਆਂ ਹੋਈਆਂ ਮੰਨਾਂ ਨੂੰ ਮੰਗਾ ਨੂੰ ਲਾਗੂ ਕਰੇ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਬਿਜਲੀ ਬੋਰਡ ਦੇ ਵਿੱਚ ਕੰਮ ਕਰ ਰਹੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਬਿਲੀ ਮੁਲਾਜ਼ਮ ਇਕਤਾ ਵੰਚ ਤੇ ਜੁਆਇੰਟ ਫੋਰਮ ਜੂਨੀਅਰ ਇੰਜੀਨੀਅਰ ਦੇ ਵੱਲੋਂ ਜਿੱਤੇ ਗਏ ਸੰਘਰਸ਼ ਦੇ ਸੱਦੇ ਦੇ ਅਨੁਸਾਰ ਅੱਜ ਪੂਰੇ ਪੰਜਾਬ ਦੇ ਵਿੱਚ ਬਿਲੀ ਮੰਤਰੀ ਦਾ ਪਹਿਲਾ ਇੱਕ 9 2024 ਨੂੰ ਬਿਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਤੋਂ ਬਾਅਦ 10 11 ਤੇ 12 ਸਮੂਹ ਛੁੱਟੀ ਦੇ ਜਾਣ ਦਾ ਜੋ ਫੈਸਲਾ ਲਿੱਤਾ ਗਿਆ ਉਹ ਫੈਸਲੇ ਦੇ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਬਿਲੀ ਬੋਰਡ ਦੇ ਮੁਲਾਜ਼ਮ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧ ਰੱਖਣ ਵਾਲੇ ਉਹ 10 ਤੋਂ ਲੈ ਕੇ 12 ਤੱਕ ਛੁੱਟੀ ਦੇ ਦੇ ਤੇ ਆਉਣ ਵਾਲੇ ਸਵੇਰੇ ਦੇ ਵਿੱਚ ਜੇ ਇਹ ਸਰਕਾਰ ਜਿੰਨੀਆਂ ਵੀ ਇਹਨਾਂ ਦੇ ਸਾਡੀਆਂ 15 ਮੰਗਾਂ ਤੇ ਸਹਿਮਤੀ ਹੋਈ ਆ ਉਹ ਲਾਗੂ ਨਹੀਂ ਕਰਦੀਆਂ ਤੇ ਅਸੀਂ ਅੱਗੇ ਵੀ ਇਹ ਛੁੱਟੀ ਦੀ ਵਧਾਉਣ ਦੇ ਆਪਣੇ ਹੱਕ ਦੇ ਵਿੱਚ ਆ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਹ ਛੁੱਟੀਆਂ ਜਿਹੜੀਆਂ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾਵੇ ਤਾਂ ਜੋ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਈਆਂ ਜਾਣ ਧੰਨਵਾਦ ਅੱਜ ਜੁਆਇੰਟ ਫੋਰਮ ਇਕਾ ਮੰਚ ਅਤੇ ਐਸੋਸੀਏਸ਼ਨ ਆਫ ਜੀਏ ਤੇ ਸੱਦੇ ਦੇ ਉੱਤੇ ਅਸੀਂ ਜੋ ਅਗਰਨਗਰ ਡਿਵੀਜ਼ਨ ਦੇ ਵਿੱਚ ਬਹੁਤ ਹੀ ਭਰਮੀ ਰੈਲੀ ਰੋਸ ਰੈਲੀ ਕਰਕੇ ਹਟਿਆ ਜਿਸ ਦੇ ਵਿੱਚ ਲਗਭਗ 50 ਸਾਥੀਆਂ ਸ਼ਾਮਲ ਹੋਏ ਨੇ ਔਰ ਸਾਰਿਆਂ ਦੇ ਮਨਾਂ ਦੇ ਵਿੱਚ ਪੂਰਾ ਰੋਸ ਹੈ ਸਰਕਾਰ ਪ੍ਰਤੀ ਔਰ ਮੈਨੇਜਮੈਂਟ ਪ੍ਰਤੀ ਕਿਉਂਕਿ ਸਰਕਾਰ ਸਾਨੂੰ ਲਾਰੇ ਲਾਈ ਜਾਂਦੀ ਆ ਸਾਡੇ ਨਾਲ ਮੀਟਿੰਗ ਕਰਦੀ ਆ ਮੀਟਿੰਗ ਦੇ ਵਿੱਚ ਗੱਲਾਂ ਮੰਨਦੀ ਆ ਔਰ ਜਿਨ੍ਹਾਂ ਨੂੰ ਕਹਿੰਦੀ ਆ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ ਔਰ ਉਹਨਾਂ ਨੂੰ ਜਦੋਂ ਲਾਗੂ ਕਰਨ ਦਾ ਸਮਾਂ ਆਉਂਦਾ ਲਾਗੂ ਕਰਨ ਦੀ ਵਾਰੀ ਆਉਂਦੀ ਆ ਤਾਂ ਫਿਰ ਮੁੱਕਰ ਜਾਂਦੀ ਆ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਇਹਦੇ ਨਾਲ ਉਸ ਵਜੋਂ ਅਸੀਂ 10 11 12 ਦੀ ਮਾਫ ਕੈਜ਼ੂਅਲ ਲੀਵ ਤੇ ਗਏ ਆ ਔਰ ਇਸ ਤੋਂ ਪਹਿਲਾਂ ਅਸੀਂ ਵਰਕ ਟੂ ਰੂਲ ਦੇ ਆ 21 ਤੋਂ 31 ਤੱਕ ਸੀ ਪਹਿਲਾਂ ਔਰ ਉਸ ਤੋਂ ਬਾਅਦ ਆ ਪੂਰਾ ਮਹੀਨਾ ਵਰਕ ਟੂ ਰੂਲ ਵੀ ਕੀਤਾ ਜਾਊਗਾ ਔਰ ਜੇਕਰ ਮੈਨੇਜਮੈਂਟ ਇਹਦੇ ਵਿੱਚ ਵਿੱਚ ਕੋਈ ਮੀਟਿੰਗ ਦੇ ਕੇ ਮਸਲੇ ਹੱਲ ਨਹੀਂ ਕਰਦੀ ਸਮਝੌਤੇ ਲਾਗੂ ਨਹੀਂ ਕਰਦੀ ਤਾਂ ਇਸ ਲੜਾਈ ਨੂੰ ਹੋਰ ਅੱਗੇ ਵਧਾਇਆ ਜਾਊਗਾ ਮਾਸ ਕੈਜ਼ੂਅਲ ਲੀਵ ਅੱਗੇ ਜਾਊਗੀ ਔਰ ਜਿਸ ਦੇ ਜਿਹੜੇ ਹੋਰ ਸਖਤ ਲੜਾਈ ਲੜੀ ਜਾਊਗੀ ਜਿਹਦੇ ਵਿੱਚ ਪਟਿਆਲੇਵਾਲ ਨੂੰ ਕੋਚ ਕੀਤਾ ਜਾਊਗਾ ਔਰ ਮੈਂ ਜੰਨੀਆਂ ਵੀ ਜਥੇਬੰਦੀਆਂ ਅੱਜ ਦੀ ਇਸ ਰੋਸ ਸ਼ੈਲੀ ਦੇ ਵਿੱਚ ਸ਼ਾਮਲ ਹੋਈਆਂ ਨੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਡੀ ਲੜਾਈ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਸਾਡੇ ਤੇ ਐਸਵਾ ਕਾਨੂੰਨ ਲਾਗੂ ਕੀਤਾ ਐਸਵਾ ਦੇ ਵਿੱਚ ਅਸੀਂ ਨਹੀਂ ਡਰਦੇ ਐਸਵਾ ਤੋਂ ਟਾਡਾ ਤੋਂ ਜਿਹੜਾ ਮਰਜੀ ਕਾਨੂੰਨ ਲਾ ਦੋ ਅਸੀਂ ਆਪਣੇ ਰਾਈਟ ਮੰਗਦੇ ਆ ਹੱਕ ਮੰਗਦੇ ਆ ਅਸੀਂ ਐਸਵਾ ਤੋਂ ਡਰਦੇ ਨਹੀਂ ਅਸੀਂ ਕਹਿੰਦੇ ਆ ਆਓ ਸਾਨੂੰ ਗ੍ਰਿਫਤਾਰ ਕਰੋ ਸਾਨੂੰ ਜੇਲਾ ਚ ਲੈ ਕੇ ਜਾਓ ਅਸੀਂ ਲੋਕਾਂ ਦੇ ਜਿਹੜੇ ਲੜਾਈ ਆ ਉਹ ਲੜਾਂਗੇ ਸਾਨੂੰ ਚਾਹੇ ਜੇਲਾ ਦੇ ਵਿੱਚ ਵੀ ਜਾਣਾ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ ਸੋ ਜਿਹੜਾ ਮਰਜ਼ੀ ਸਾਡੇ ਤੇ ਐਕਟ ਲਾਗੂ ਕਰ ਦੋ ਔਰ ਮੈਂ ਉਹਨਾਂ ਸਾਥੀਆਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਮਾਸ ਲੀਬ ਦੇ ਵਿੱਚ ਗਏ ਨੇ ਔਰ ਉਹਨਾਂ ਨੂੰ ਅਪੀਲ ਕਰਦਾ ਜਿਹੜੇ ਹਜੇ ਵੀ ਜੱਕੋ ਤੱਕੋ ਦੇ ਵਿੱਚ ਨੇ ਉਹ ਵੀ ਲੜਾਈ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਇਹ ਲੜਾਈ ਸਾਡੀ ਸਾਂਝੀ ਲੜਾਈ ਆ ਕਿਸੇ ਇੱਕ ਜੱਥੇਬੰਦੀ ਦੀ ਜਾਂ ਇੱਕ ਕੈਟਾਗਰੀ ਦੀ ਜਾਂ ਇੱਕ ਉਸ ਦੀ ਲੜਾਈ ਨਹੀਂ ਹੈ ਸਾਰ ਇੱਕ ਜਿਹੜੇ ਜੱਥੇਬੰਦੀਆਂ ਦੇ ਵਿੱਚ ਕੰਮ ਕਰਦੇ ਨੇ ਸਾਥੀ ਇੱਕ ਵਰਕ ਚਾਰਜ ਤੋਂ ਲੈ ਕੇ ਟੈਕਨੀਕਲ ਕੰਮ ਐ ਡਬਲ ਏ ਤੱਕ ਜਾਂ ਐਸ ਡੀਓ ਤੱਕ ਇਵਨ ਕਿ ਜਿਹੜੇ ਇਹ ਲੜਾਈ ਐ ਐਕਸ਼ਨ ਦੀ ਵੀ ਆ ਜਿਹੜਾ ਸਾਨੂੰ ਡੀਏ ਮਿਲਣਾ ਵਾ ਉਹਨਾਂ ਦਾ ਵੀ ਬਰਾਬਰ ਹੀ ਵਧਣਾ ਵਾ ਅਸੀਂ ਉਹਨਾਂ ਨੂੰ ਵੀ ਇੰਜੀਨੀਅਰ ਐਸੋਸੀਏਸ਼ਨ ਵਾਲਿਆਂ ਦੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਸਾਡੇ ਨਾਲ ਸਹਿਯੋਗ ਕਰਨ ਔਰ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਆ ਕਿ ਜਿਹੜੇ ਗ੍ਰੇਡਾਂ ਦੇ ਉੱਤੇ ਸਾਡੇ ਲੜਕੀਆਂ ਦੀਆਂ ਕਲੈਰੀਕਲ ਸਟਾਫ ਦੀਆਂ ਅਮਲੇ ਦੀ ਡਿਊਟੀ ਲਾਇਦੇ ਆ ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ ਔਰ ਅਸੀਂ ਇੱਥੇ ਚੇਤਾਵਨੀ ਦਿੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਤੋਂ ਬਾਹਰ ਜਾਓ ਸਾਡੇਆਂ ਜਿਹੜੀਆਂ ਬੱਚੀਆਂ ਨੇ ਉਹ ਦਫਤਰਾਂ ਦੇ ਵਿੱਚ ਕੰਮ ਕਰਨ ਵਾਸਤੇ ਭਰਤੀ ਕੀਤੀਆਂ ਨਾ ਕਿ ਕੈਨੇਡਾ ਦੇ ਵਿੱਚ ਤੇ ਰਾਤਾਂ ਲਾਉਣ ਵਾਸਤੇ ਭਰਤੀ ਕੀਤੀਆਂ ਨੇ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਸ ਜਿਹੜੀ ਲੜਾਈ ਦੇ ਲੜਾਈ ਦਾ ਕਾਫਲਾ ਹੋਰ ਵੱਡਾ ਕੀਤਾ ਜਾਊਗਾ ਬਹੁਤ ਬਹੁਤ ਧੰਨਵਾਦ ਸਾਂਝਾ ਫੋਰਮ ਅਤੇ ਪੀਐਸ ਇਕਤਾ ਮੰਚ ਦੇ ਵੱਲੋਂ ਜਿਨ੍ਹਾਂ ਦਾ ਸਹਿਯੋਗ ਹੁਣ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਰਹੀ ਆ ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 21 ਸਤੰਬਰ ਤੋਂ 31 ਸਤੰਬਰ ਤੱਕ ਜੋ 1 ਅਗਸਤ ਤੋਂ 31 ਸਤੰਬਰ ਤੱਕ ਵਰਕ ਤੋਂ ਰੂਲ ਉਸ ਤੋਂ ਬਾਅਦ 10 ਤੋਂ 12 ਤਰੀਕ ਤੱਕ 3 ਦਿਨ ਦੀ ਜਿਹੜੀ ਸਮੂਹਿਕ ਛੁੱਟੀ ਭਰ ਕੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਸਰਕਾਰ ਅਤੇ ਮੈਨੇਜਮੈਂਟ ਤੇ ਦਬਾਅ ਪਾਇਆ ਜਾ ਰਿਹਾ ਤੇ 15 ਜਿਹੜੀਆਂ ਮੰਨੀਆਂ ਹੋਈਆਂ ਮੰਗਾ ਨੇ ਉਸ ਦਾ ਸਰਕੂਲੇਸ਼ਨ ਜਿਹੜਾ ਸਰਕੂਲਰ ਨਾ ਜਾਰੀ ਕਰਨ ਦੇ ਰੋਸ ਦੇ ਵਿੱਚ ਬਿਜਲੀ ਕਾਮਿਆਂ ਦੇ ਵੱਲੋਂ 3 ਦਿਨ ਸਮੂਹਿਕ ਛੁੱਟੀ ਤੋਂ ਬਾਅਦ ਲਗਾਤਾਰ ਜਿਹੜੀਆਂ ਗੇਟ ਰੈਲੀਆਂ ਪੰਜਾਬ ਭਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਗੇਟ ਰੈਲੀ ਆ ਜਿਹੜੀ ਉਹ ਦੂਜੇ ਦਿਨ ਅਗਰਨਗਰ ਡਿਵੀਜ਼ਨ ਦੇ ਵਿੱਚ ਕੀਤੀ ਜਾ ਰਹੀ ਆ ਜਿਸ ਦੇ ਵਿੱਚ ਸਾਂਝੇ ਫੋਰਮ, ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੁਨੀਅਰ ਇੰਜੀਨੀਅਰ ਦੇ ਇਸ ਤੋਂ ਇਲਾਵਾ ਕਲੈਰੀਕਲ ਜਿਹੜਾ ਸਟਾਫ ਆ ਉਹ ਵੀ ਇਸ ਵਿੱਚ ਸ਼ਾਮਲ ਹੋਇਆ ਸੀ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਗੇਟ ਰੈਲੀ ਆ ਇਸ ਰਾਹੀਂ ਅਸੀਂ ਸਰਕਾਰ ਨੂੰ ਜਿਹੜਾ ਇੱਕ ਚੇਤਾਵਨੀ ਦਿੰਨੇ ਆ ਵੀ ਇਹ ਨਾ ਸਮਝੋ ਕਿ 3 ਦਿਨ ਦੀ ਜਿਹੜੀ ਇਹ ਮਾਸਲੀਬਾ ਉਸ ਤੋਂ ਬਾਅਦ ਅਸੀਂ ਆਪਣਾ ਕੋਈ ਪ੍ਰੋਗਰਾਮ ਖਤਮ ਕਰਨਾ ਅਸੀਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬਜੇਦਾ ਇਸ ਕਰਕੇ 15 ਜਿਹੜੀ ਜਿਹੜੀ 12 ਤਰੀਕ ਤੋਂ ਬਾਅਦ ਇਹ 3 ਦਿਨ ਦੀ بجائے 30 ਦਿਨ ਦੀ 30 ਦਿਨ ਤੋਂ ਬਾਅਦ ਸਾਲ ਦੀ ਵੀ ਜਿਹੜੀ ਮਾਸਲੀਬ ਹੋ ਸਕਦੀ ਆ ਕਿਉਂਕਿ ਅਸੀਂ ਜੋ ਕਰਨਾ ਉਹ ਅਸੀਂ ਕਰ ਰਹੇ ਆ ਸਰਕਾਰ ਤੇ ਮੈਨੇਜਮੈਂਟ ਨੇ ਜੋ ਕਰਨਾ ਉਹ ਕਰੇ ਪਰ ਅਸੀਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਜਿਹੜੀਆਂ ਬਿਜਲੀ ਬੋਰਡ ਦਾ ਮੰਤਰੀ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਮੰਨ ਚੁੱਕਿਆ ਜਿਨ੍ਹਾਂ ਦਾ ਸਿਰਫ ਐਲਾਨ ਕਰਨਾ ਬਾਕੀ ਆ ਉਹੋ ਮਨਮਾਉਣ ਦੀ ਵੀ ਅਸੀਂ ਸੰਵਿਧਾਨਕ ਤੌਰ ਦੇ ਉੱਤੇ ਰਿਕਾਰਡ ਤੇ ਅਸੀਂ ਆਪਣੇ ਸੰਘਰਸ਼ ਦੇ ਰਾਹ ਤੇ ਆ ਸੋ ਇਹਦੇ ਨਾਲ ਹੀ ਅਸੀਂ ਇੱਕ ਬੇਨਤੀ ਕਰਦੇ ਆਂ ਜਿਹੜੇ ਜਿਨ੍ਹਾਂ ਲੋਕਾਂ ਨੇ ਅਜੇ ਤੱਕ ਮਾਸਲੀਬ ਨਹੀਂ ਭਰੀ ਭਾਵੇਂ ਕਿ ਇਹ ਗਿਰਤੀ ਕਾਫੀ ਅੱਛੀ ਆ ਰਹੀ ਆ ਪਰਸੈਂਟੇਜ ਆ ਜਿਹੜੀ ਪਰ ਜਿਨ੍ਹਾਂ ਨੇ ਅਜੇ ਤੱਕ ਨਹੀਂ ਭਰੀ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਉਹ ਗਦਾਰ ਨਾ ਬਣ ਸਗੋਂ ਸਗੋਂ ਜਿਹੜਾ ਰੂ ਬਣ ਤੇ ਸਾਡੀ ਇਸ ਲੜਾਈ ਦੇ ਵਿੱਚ ਜਿਹੜੀ ਕਿ ਉਹਨਾਂ ਦੀ ਵੀ ਲੜਾਈ ਆ ਉਹਨਾਂ ਨੂੰ ਵੀ ਬਹੁਤ ਕੁਝ ਮਿਲਣਾ ਇਸ ਦੇ ਵਿੱਚ ਸ਼ਮੂਲੀਅਤ ਕਰਨੇ ਤੇ ਨਾਲ ਹੀ ਧੰਨਵਾਦ ਕਰਦੇ ਆਂ ਸੀਐਚਵੀ ਜਿਹੜੀ ਇਹਨਾਂ ਦੀ ਕਾਮਿਆਂ ਦੀ ਜੁਨੀਅਨ ਆ ਉਹਨਾਂ ਦੇ ਪ੍ਰਧਾਨ ਬਲਹਾਰ ਸਿੰਘ ਜਿਨ੍ਹਾਂ ਨੇ ਕਿ 12 ਤਰੀਕ ਤੱਕ ਲਗਾਤਾਰ 2 ਘੰਟੇ ਚੱਲ ਰਹੇ ਸੰਘਰਸ਼ ਦੇ ਵਿੱਚ ਆਪਣੇ ਸਾਥੀਆਂ ਨੂੰ ਜਿਵੇਂ ਅੱਜ ਵੀ ਬਤਾਰ ਸਿੰਘ ਦੇ ਨਾਲ ਉਹਨਾਂ ਦੇ ਸਾਥੀ ਪਹੁੰਚੇ ਨੇ ਉਹਨਾਂ ਨੂੰ ਇਸ ਦੇ ਵਿੱਚ ਹਿੱਸੇਦਾਰ ਬਣਾਉਣ ਦੇ ਲਈ ਤੇ 12 ਤਰੀਕ ਤੋਂ ਬਾਅਦ ਇਹਦੇ ਨਾਲ ਹੀ ਉਹਨਾਂ ਨੇ ਅਥਕੀ ਤੇ ਕੰਮ ਕਰਨ ਦਾ ਵੀ ਜਿਹੜਾ ਬੰਦ ਕੀਤਾ ਤੇ 12 ਤਰੀਕ ਤੋਂ ਬਾਅਦ ਉਹ ਇਸ ਖੋਲ ਦੇ ਵਿੱਚ ਜਿਸ ਪ੍ਰਕਾਰ ਅਸੀਂ ਸਮੂਹਿਕ ਛੁੱਟੀ ਕਰਕੇ ਇਸ ਦੇ ਵਿੱਚ ਕੁੱਦ ਪਏ ਹਾਂ ਉਹ ਵੀ ਆਪਣਾ ਸਾਰਾ ਕੰਮ ਧੰਦਾ ਛੱਡ ਕੇ ਔਜ਼ਾਰ ਛੱਡ ਕੇ ਇਸ ਜਿਹੜੀ ਸੰਘਰਸ਼ਾ ਉਸ ਦੇ ਵਿੱਚ ਕੁੱਦ ਪੈਣਗੇ ਧੰਨਵਾਦ ਮੈਂ ਉਤਾਰ ਸਿੰਘ ਭੰਦੇਰ ਸੂਬਾ 77 ਨਾਪਲਾਈ ਫੈਡਰੇਸ਼ਨ ਪਲਵਾਨ ਅੱਜ ਸਮੂਹ ਬੋਰਡ ਦੇ ਅਜਿਹੇ ਜਾਰੂ ਜਥੇਬੰਦਿਆਂ ਵੱਲੋਂ ਸਰਕਾਰ ਦੇ ਖਿਲਾਫ ਓਡ ਮੈਨੇਜਮੈਂਟ ਦੇ ਖਿਲਾਫ ਜੋ ਸੰਘਰਸ਼ ਦਾ ਵਿਗਲ ਪਜਾਇਆ ਹੋਇਆ ਉਹਦੇ ਦੂਜੇ ਪੜਾਅ ਵੱਜੋਂ ਅੱਜ ਦੂਜੇ ਦਿਨ ਆਸਲੀਬ ਦਾ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਆ ਤੇ ਉਹਦੇ ਪਾਲਸਰੂਪ ਅਸੀਂ ਆਗਰਨਗਰ ਵਿੱਚ ਇੱਕ ਰੈਲੀ ਕੀਤੀ ਰੈਲੀ ਨੂੰ ਸੰਬੋਧਨ ਕਰਦਿਆਂ ਜਿਹੜੇ ਵੀ ਮੁਲਾਜ਼ਮ ਆਗੂ ਨੇ ਉਹਨਾਂ ਨੇ ਸਰਕਾਰ ਦੇ ਰਵੱਈਏ ਦੀ ਪੂਰਜੋਰ ਰਖੇਦੀ ਕੀਤੀ ਕਿਉਂਕਿ ਜਿਹੜੀ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਲੋਕਾਂ ਨੂੰ ਸੌਜਵਾ ਕੇ ਦਿਖਾ ਕੇ ਆਈ ਆ ਅਸੀਂ ਚਾਹੁੰਦੇ ਆ ਕਿ ਜਿਹੜੇ ਸੌਜਵਾਗ ਸਾਨੂੰ ਦਿਖਾਏ ਨੇ ਉਹਤੇ ਪੂਰਾ ਉਤਰੋ ਜਿਵੇਂ ਕਿ ਪੈਨਸ਼ਨ ਦਾ ਮਸਲਾ ਜਦੋਂ ਕੋਈ ਮੁਲਾਜ਼ਮ 58 ਸਾਲ ਤੱਕ ਆਪਣੀ ਸਰਵਿਸ ਕਰਦਾ ਉਹਨੂੰ ਲੋੜ ਪੈਨਸ਼ਨ ਦੀ ਆ ਕਿਉਂਕਿ ਉਹਨੇ ਆਪਣਾ ਪਰਿਵਾਰ ਪਾਲਣਾ ਹੁੰਦਾ ਪੈਨਸ਼ਨ ਦੀ ਮੰਗ ਬਿਲਕੁਲ ਜਾਇਜ਼ ਆ ਜੋ ਕਿ ਇਹ ਜਿਹੜਾ ਮਜੂਦਾ ਮੁੱਖ ਮੰਤਰੀ ਆ ਮਜੂਦਾ ਵਿੱਤ ਮੰਤਰੀ ਆ ਜੋ ਲੋਕਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਮੰਨਿਆ ਹੋਇਆ ਜੋ ਡੀਏ ਬਣਦਾ ਛੱਡਾ ਉਹ ਟਾਈਮ ਟੂ ਟਾਈਮ ਦੇਣਾ ਬਣਦਾ ਕਿਉਂਕਿ ਜਦੋਂ ਮਹਿੰਗਾਈ ਵਧਿਆ ਕਰੇ ਤਾਂ ਨਹੀਂ ਵੀ ਕਿਸ਼ਤਾਂ ਦੇ ਵਿੱਚ ਮਹਿੰਗਾਈ ਵਧਿਆ ਮਹਿੰਗਾਈ ਵਧਿਆ ਸਾਡਾ ਹੱਕ ਬਣਦਾ ਸੰਵਿਧਾਨਕ ਹੱਕ ਆ ਉਹ ਡੀਏ ਸਾਨੂੰ ਟਾਈਮ ਟੂ ਟਾਈਮ ਦੇਣਾ ਚਾਹੀਦਾ ਸਰਕਾਰ ਨੂੰ ਪੁਰਜਰ ਅਪੀਲ ਆ ਕਿ ਪੈਂਸ਼ਨ ਦਾ ਮਹਿਲਾ ਡੀਐਨ ਮਹਿਲਾ ਤੇ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਰਹਿੰਦੀਆਂ ਤਰੂਟੀਆਂ ਉਹਨਾਂ ਦਾ ਮਹਿਲਾ ਤੇ ਜਿਹੜੇ ਰੈਗੂਲਰ ਭਰਤੀ ਕਿਉਂਕਿ ਜਿਹੜੇ ਇਹ ਸਰਕਾਰ ਆਈ ਸੀ ਤੇ ਇਹ ਕਹਿੰਦੀ ਸੀ ਕਿ ਠੇਕੇਦਾਰ ਦੀ ਭਰਤੀ ਅਸੀਂ ਬੰਦ ਕਰਦਾਂਗੇ ਪਰੰਤੂ ਇਹ ਠੇਕੇਦਾਰ ਸਿਸਟਮ ਉਸੇ ਤਰੀਕੇ ਨਾਲ ਚੱਲ ਰਿਹਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨਾਂ ਨੂੰ ਰੈਗੂਲਰ ਭਰਤੀ ਕੀਤਾ ਜਾਵੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਬੋਰਡ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਹ ਸਾਡੇ ਨਾਲ ਟਕਰਾਅ ਦੀ ਨੀਤੀ ਦੇਣਾ ਚੱਲੇ ਅਸੀਂ ਵੀ ਸੰਵਿਧਾਨਕ ਤੌਰ ਤੇ ਬੋਲਡ ਵਿੱਚ ਭਰਤੀ ਹੋਏ ਆਂ ਸੰਵਿਧਾਨਕ ਤੌਰ ਤੇ ਆਪਣੇ ਹੱਕ ਮੰਗ ਰਹੇ ਆ ਤੁਸੀਂ ਇਹਨੂੰ ਜਾਣੇ ਇਹ ਨਾ ਟਕਰਾਅ ਦੇ ਰਸਤੇ ਤੇ ਨਾ ਚੱਲਦੇ ਹੋਏ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰ ਦਿਓ ਇੰਨੀ ਸਾਡੀ ਬੇਨਤੀ ਆ ਜੇ ਇਹਨਾਂ ਨੇ ਨਾ ਪੂਰੀਆਂ ਕੀਤੀਆਂ ਤਾਂ ਆਮ ਆਸ਼ਲੀਬ ਦਾ ਸਮਾਂ ਵੱਧ ਸਕਦਾ ਤੇ ਇਹਦੇ ਵਿੱਚ ਜਿਹੜੀ ਸਮੂਲੀਅਤ ਆ ਕਿਸਾਨ ਜੁਨੀਆਨਾਂ ਦੀ ਤੇ ਮਜ਼ਦੂਰ ਜੁਨੀਆਨਾਂ ਦੀ ਵਿਦਿਆਰਥੀਆਂ ਦੀ ਅਸੀਂ ਇਹਨੂੰ ਵਿਸਾਲ ਕਰਾਂਗੇ ਸਰਕਾਰ ਨੂੰ ਇਹ ਚੇਤਾਵਨੀ ਮੰਨੀ ਜਾਵੇ ਸਰਕਾਰ ਨੂੰ ਬੇਨਤੀ ਆ ਕਿ ਟਕਰਾਅ ਦਾ ਨੀਤੀ ਛੱਡ ਕੇ ਸਾਡੀਆਂ ਮੰਗਾਂ ਨੂੰ ਪੂਰਾ ਕਰੇ